ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟੇ ਮਰੇ ਕਬੂ ਨਾ ਛਾਡੇ ਖੇਤ। ਸੰਗਤ ਜੀ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਵਕਤ ਗੁਰਦੁਆਰਾ ਸ਼੍ਰੀ ਲਕੀਰ ਸਾਹਿਬ ਦੀਆਂ। ਇਹ ਤਰਨਤਾਰਨ ਸਾਹਿਬ ਦਾ ਗੁਰਦੁਆਰਾ ਹੈ, ਜਿੱਥੇ ਅੱਜ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਬੜੀ ਖੁਸ਼ੀ ਨਾਲ ਮਨਾਇਆ ਜਾ ਰਿਹਾ। ਸੰਗਤ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਵੱਡੀ ਗਿਣਤੀ 'ਚ ਪਹੁੰਚੀ ਹੈ। ਕੈਮਰਾਮੈਨ ਸਾਥੀ ਨੂੰ ਕਹੂੰਗਾ ਤਸਵੀਰਾਂ ਦਿਖਾਈਆਂ ਜਾਣ, ਕਿਸ ਤਰੀਕੇ ਨਾਲ ਲੰਗਰ ਲਗਾਇਆ ਗਿਆ। ਦੁਕਾਨਦਾਰ ਵੀ ਆਪਣੀਆਂ ਛੋਟੀਆਂ-ਛੋਟੀਆਂ ਦੁਕਾਨਾਂ ਲਾ ਕੇ ਇੱਥੇ ਅੱਜ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਉੱਪਰ ਕਿਸ ਤਰੀਕੇ ਨਾਲ ਸ਼ਾਮਲ ਹੋਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇੱਥੇ ਸੰਗਤ ਪਹੁੰਚੀ ਹੈ। ਚੁਪਹਿਰਾ ਇੱਥੇ ਹਰ ਇਤਵਾਰ ਲਗਾਇਆ ਜਾਂਦਾ ਹੈ। ਸੰਗਤ ਵੱਡੀ ਗਿਣਤੀ ਦੇ ਵਿੱਚ ਚੁਪਹਿਰਾ ਸਾਹਿਬ ਕੱਟਣ ਲਈ ਪਹੁੰਚਦੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇਸ ਗੁਰਦੁਆਰੇ ਦੇ ਫਰੰਟ ਤੇ ਜਿਹੜੀ ਹੈ ਬਾਬਾ ਦੀਪ ਸਿੰਘ ਜੀ ਦੀ ਵੱਡੀ ਤਸਵੀਰ ਲਗਾਈ ਗਈ ਹੈ। ਵੱਡਾ ਇਤਿਹਾਸ ਜੁੜਦਾ ਇਸ ਗੁਰਦੁਆਰੇ ਦੇ ਨਾਲ। ਕੁਝ ਸਾਡੇ ਨਾਲ ਇੱਥੇ ਸਿੰਘ ਸਾਹਿਬਾਨ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਤਰੀਕੇ ਨਾਲ ਇਸ ਗੁਰਦੁਆਰੇ ਦਾ ਇਤਿਹਾਸ ਜੁੜਦਾ ਹੈ। ਸੋ ਜ਼ਰੂਰ ਤੁਸੀਂ ਦੇਖ ਸਕਦੇ ਹੋ ਇਸ ਵਕਤ ਜਿਹੜੇ ਸਿੰਘ ਸਾਹਿਬਾਨ ਇੱਥੇ ਬੈਠੇ ਹੋਏ ਨੇ, ਕਿਉਂਕਿ ਅੱਜ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਜਿਹੜਾ। ਬਾਬਾ ਜੀ, ਬਹੁਤ ਬਹੁਤ ਪਹਿਲਾਂ ਤੇ ਵਧਾਈਆਂ ਬਾਬਾ ਜੀ ਦੇ ਜਨਮ ਦਿਹਾੜੇ ਦੀਆਂ।
ਆਪ ਜੀ ਆਪ ਜੀ ਨੂੰ ਆਪ ਜੀ ਬਹੁਤ ਬਹੁਤ ਵਧਾਈਆਂ ਜੀ ਸਾਰੀ।
ਬਾਬਾ ਜੀ, ਇਤਿਹਾਸ ਬਹੁਤ ਵੱਡਾ ਜੁੜਦਾ ਕਹਿੰਦੇ ਗੁਰਦੁਆਰਾ ਸ਼੍ਰੀ ਲਕੀਰ ਸਾਹਿਬ ਦੇ ਨਾਲ। ਸੰਗਤ ਜਿਹੜੀ ਦੇਖ ਰਹੀ ਹੈ, ਜਿਨ੍ਹਾਂ ਨੂੰ ਨਹੀਂ ਵੀ ਪਤਾ ਉਹਨਾਂ ਨੂੰ ਜਾਣੂ ਕਰਾਈਏ ਆਪਾਂ।
ਇਹ ਜੀ ਜਦੋਂ ਪਹਿਲਾਂ ਤੇ ਸਾਰੀ ਸੰਗਤ ਨੂੰ ਬੇਨਤੀ ਆ ਵੀ ਅੱਜ ਚੁਪਹਿਰਾ ਸਾਹਿਬ ਦੇ ਸਮਾਗਮ ਚੱਲੇ ਨੇ ਗੁਰਦੁਆਰਾ ਲਕੀਰ ਸਾਹਿਬ ਵਿਖੇ। ਕੱਲ੍ਹ ਜੋ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਸੰਬੰਧ ਵਿੱਚ ਇੱਥੇ ਸਮਾਗਮ ਹੋਣੇ ਨੇ। ਸਾਰੀ ਸੰਗਤ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਸੰਬੰਧ ਵਿੱਚ ਲੱਖ ਲੱਖ ਵਧਾਈਆਂ ਜੀ। ਸਰਬੱਤ ਸੰਗਤ ਦੇ ਚਰਨਾਂ 'ਚ ਬੇਨਤੀ ਆ, ਵੱਧ ਤੋਂ ਵੱਧ ਗੁਰੂ ਘਰਾਂ ਦੇ ਵਿੱਚ ਹਾਜ਼ਰੀਆਂ ਭਰੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਅਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰੂ ਘਰਾਂ ਨਾਲ ਜੋੜਨਾ ਕਰੋ, ਤਾਂ ਹੀ ਆਪਣੀ ਸਿੱਖੀ ਪ੍ਰਫੁੱਲਤ ਹੋ ਸਕਦੀ ਆ। ਆਪਣਾ ਸਿੱਖ ਧਰਮ ਸਭ ਤੋਂ ਉੱਚਾ ਧਰਮ ਆ। ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਆ, ਬੱਚਿਆਂ ਨੂੰ ਪਤਿਤ ਪੁਣੇ ਤੋਂ ਬਚਾਓ ਅਤੇ ਗੁਰੂ ਨਾਲ ਜੋੜੋ। ਵੱਧ ਤੋਂ ਵੱਧ ਜਿੰਨਾ ਵੀ ਤੁਸੀਂ ਗੁਰੂ ਘਰ ਨਾਲ ਬੱਚਿਆਂ ਜੋੜੋਗੇ ਤੇ ਤੁਹਾਡੇ ਘਰਾਂ ਦੇ ਵਿੱਚ ਖੁਸ਼ੀਆਂ ਆਉਣਗੀਆਂ। ਪਤਿਤ ਪੁਣੇ ਵੱਲ ਜਿਹੜੇ ਬੱਚੇ ਜਾ ਰਹੇ ਨੇ, ਉਹਨਾਂ ਨੂੰ ਮੋੜਾ ਪਵੇਗਾ ਜੀ। ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਆ, ਗੁਰੂ ਪਿਆਰੀ ਸਾਧ ਸੰਗਤ ਜੀ, ਆਪਣੇ ਰੁਝੇਵਿਆਂ ਟਾਈਮ ਕੱਢਦੇ ਹੋਏ ਗੁਰੂ ਘਰਾਂ ਦੇ ਦਰਸ਼ਨ ਦਾਰੇ ਕਰੋ ਅਤੇ ਗੁਰੂ ਘਰਾਂ ਵਿੱਚ ਸੇਵਾਵਾਂ ਕਰੋ, ਨਿਤਨੇਮ ਕਰੋ, ਬਾਣੀਆਂ ਪੜ੍ਹੋ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਬਾਬਾ ਜੀ, ਲਕੀਰ ਸਾਹਿਬ ਗੁਰਦੁਆਰਾ ਕਹਿੰਦੇ ਇੱਕ ਬਾਬਾ ਜੀ ਨੇ ਲਕੀਰ ਲਗਾਈ ਸੀ, ਜਿਹੜੇ ਸਿੰਘਾਂ ਨੇ ਕੁਰਬਾਨੀਆਂ ਦੇਣੀਆਂ ਨੇ ਉਸ ਲਕੀਰ ਦੇ ਪਾਸੇ ਆ ਜਾਓ। ਇਤਿਹਾਸ ਬਹੁਤ ਵੱਡਾ ਜੁੜਦਾ ਹੈ, ਥੋੜਾ ਬਹੁਤ ਉਸ ਇਤਿਹਾਸ ਬਾਰੇ ਆਪਾਂ ਜਾਣੂ ਕਰਵਾਈਏ ਜੀ।
ਰਲ ਮਿਲ ਕੇ।
ਇਹ ਉਸ ਟਾਈਮ ਦੀ ਗੱਲ ਹੈ ਜੀ, ਜਦੋਂ ਜਿਹੜੀ ਵੀਰ ਜੀ ਪੁੱਛ ਰਹੇ ਨੇ ਗੁਰਦੁਆਰਾ ਲਕੀਰ ਸਾਹਿਬ ਲਕੀਰ ਖਿੱਚੀ ਦੇ ਉਹਦੇ ਬਾਰੇ ਬਾਬਤ ਇਸ ਤਰ੍ਹਾਂ ਵਾ ਵੀ ਜਿਸ ਟਾਈਮ 'ਤੇ ਅਹਿਮਦ ਸ਼ਾਹ ਅਬਦਾਲੀ ਨੇ ਹਰਿਮੰਦਰ ਸਾਹਿਬ ਨੂੰ ਪੂਰਨਾ ਕੀਤਾ ਸੀਗਾ ਤਾਂ ਕਿਸੇ ਸਿੱਖਾਂ ਨੇ ਜਾ ਕੇ ਦੱਸਿਆ ਸੀਗਾ ਵੀ ਬਾਬਾ ਜੀ ਉੱਥੇ ਗੁਰੂ ਘਰ ਦੀ ਬੇਅਦਬੀ ਹੋ ਰਹੀ ਆ, ਤੇ ਇਸ ਗੱਲ ਨੂੰ ਨਾ ਸਹਾਰਦੇ ਹੋਏ ਬਾਬਾ ਦੀਪ ਸਿੰਘ ਨੇ ਦਮਦਮਾ ਸਾਹਿਬ ਤੋਂ ਚਾਲੇ ਪਾ ਕੇ ਆਪਣੇ ਨਾਲ ਪੰਜ ਸੌ ਸਿੰਘ ਲੈ ਕੇ ਤੇ ਇਸ ਧਰਤੀ 'ਤੇ ਆਣ ਕੇ ਠਹਿਰੇ ਸਨ। ਇਹ ਜੋ ਗੁਰਦੁਆਰਾ ਲਕੀਰ ਸਾਹਿਬ ਆ, ਇੱਥੇ ਰਾਤ ਦਾ ਵਿਸ਼ਰਾਮ ਕਰਕੇ ਜਦੋਂ ਜੰਗ ਨੂੰ ਤੁਰਨ ਲੱਗੇ ਤਾਂ ਇੱਥੇ ਤਕਰੀਬਨ ਪੰਜ ਹਜ਼ਾਰ ਸਿੰਘਾਂ ਦਾ ਇਕੱਠ ਹੋ ਗਿਆ ਸੀਗਾ। ਜੋ ਸੰਗਤਾਂ ਨੂੰ ਉਹਨਾਂ ਨੇ ਬਾਬਾ ਦੀਪ ਸਿੰਘ ਨੇ ਕਿਹਾ ਸੀਗਾ ਵੀ ਜਿਨ੍ਹਾਂ ਨੂੰ ਜਾਨ ਪਿਆਰੀ ਹੈ ਉਹ ਆਪਣੇ ਘਰਾਂ ਨੂੰ ਵਾਪਸ ਚੱਲ ਜਾਣ ਤੇ ਜਿਨ੍ਹਾਂ ਨੇ ਆਪਣੇ ਧਰਮ ਲਈ ਕੁਰਬਾਨੀ ਦੇਣੀ ਉਹ ਇਸ ਲਕੀਰ ਨੂੰ ਪਾਰ ਕਰ ਦੇਣਾ। ਤਾਂ ਇਸ ਜਗ੍ਹਾ 'ਤੇ ਬਾਬਾ ਦੀਪ ਸਿੰਘ ਲਕੀਰ ਖਿੱਚ ਕੇ ਆਪਣੇ ਸਿੰਘਾਂ ਨੂੰ ਵਗਾਰਦੇ ਹੋਏ ਯੁੱਧ ਵਾਸਤੇ ਇਸ ਜਗ੍ਹਾ 'ਤੇ ਲਕੀਰ ਖਿੱਚੀ ਹੈ ਤੇ ਜੋ ਸਿੰਘ ਸਨ ਪੰਜ ਹਜ਼ਾਰ, ਪੰਜ ਹਜ਼ਾਰ ਦੇ ਪੰਜ ਹਜ਼ਾਰ ਹੀ ਇਸ ਲਕੀਰ ਨੂੰ ਪਾਰ ਕਰਕੇ ਅੱਗੇ ਰਵਾਨਾ ਹੋ ਗਏ ਤੇ ਗਾਂਹ ਦੀ ਗਾਂਹ ਸ਼ਹੀਦੀਆਂ ਪਾਉਂਦੇ ਗੁਰਦੁਆਰਾ ਰੀਤੀ ਸਾਰਿਆ ਆਪਣਾ ਗੋਲਵੜ ਲਾਗੇ, ਉਸ ਤੋਂ ਅਗਾੜੀ ਗੋਲਵੜ ਸਾਹਿਬ ਲਲਕਾਰ ਸਾਹਿਬ, ਜਿੱਥੇ ਅਗਲੀ ਮੁਗਲਾਂ ਨਾਲ ਜਦੋਂ ਯੁੱਧ ਹੋਇਆ ਉੱਥੇ ਲਲਕਾਰ ਸਾਹਿਬ ਲਲਕਾਰ ਕੇ ਜਦੋਂ ਯੁੱਧ ਸ਼ੁਰੂ ਹੋਇਆ, ਆਰੰਭ ਹੋਇਆ, ਬਾਅਦ ਵਿੱਚ ਚੱਲਦਿਆਂ ਚੱਲਦਿਆਂ ਹੀ ਸਿੰਘ ਯੁੱਧ ਲੜਦੇ ਲੜਦੇ ਜਿੱਥੇ ਗੁਰਦੁਆਰਾ ਟਾਹਲਾ ਸਾਹਿਬ ਹੈ ਉੱਥੇ ਸਾਂਝੇ ਵਾਰ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸੀਸ ਧੜ ਨੂੰ ਅਲੱਗ ਹੋਇਆ। ਤੇ ਉਸ ਟਾਈਮ 'ਤੇ ਜਦੋਂ ਬਾਬਾ ਦੀਪ ਸਿੰਘ ਨੂੰ ਅਨਹੋਣੀ ਨੇ ਆਵਾਜ਼ ਦਿੱਤੀ ਤਾਂ ਬਾਬਾ ਦੀਪ ਸਿੰਘ ਨੂੰ ਕਿਰਪਾ ਇਹੋ ਜਿਹੀ ਗੁਰੂ ਸਾਹਿਬ ਵੱਲੋਂ ਕਿ ਉਹਨਾਂ ਨੇ ਆਪਣਾ ਸੀਸ ਤਲੀ 'ਤੇ ਰੱਖ ਕੇ ਗਾਂਹ ਜਦੋਂ ਯੁੱਧ ਲੜਦੇ ਤਾਂ ਜਿਹੜੇ ਮੁਗਲ ਸੀਗੇ ਉਹ ਡਰਦੇ ਭੱਜਣ ਲੱਗ ਪਏ ਵੀ ਇਹ ਤੇ ਜਿੰਦਾ ਹੀ ਸਾਡੇ ਨਾਲ ਲੜਦੇ ਸੀ ਤੇ ਮੁਰਦੇ ਵੀ ਸਾਡੇ ਨਾਲ ਲੜਨ ਲੱਗ ਪਏ ਆ ਤੇ ਅਸੀਂ ਇਹਨਾਂ ਨੇ, ਉਹ ਡਰਦੇ ਭੱਜਣ ਲੱਗ ਪਏ। ਤਾਂ ਜਾ ਕੇ ਹਰਿਮੰਦਰ ਸਾਹਿਬ ਬਾਬਾ ਦੀਪ ਸਿੰਘ ਨੇ ਆਜ਼ਾਦ ਕਰਵਾਇਆ, ਉੱਥੇ ਜਾ ਕੇ ਆਪਣਾ ਸੀਸ ਭੇਟ ਕੀਤਾ। ਬੜਾ ਹੀ ਨਿਆਰਾ ਧਰਮ ਹੈ ਸਿੱਖ ਧਰਮ।
ਸ਼ਾਇਦ ਸ਼ਾਇਦ ਇਸੇ ਕਰਕੇ ਬਾਬਾ ਦੀਪ ਸਿੰਘ ਨੂੰ ਸ਼ਹੀਦੇ ਕਮਾਲ ਕਿਹਾ ਜਾਂਦਾ, ਕਿਉਂਕਿ ਸੀਸ ਜਿਹੜਾ ਤਲੀ ਤੇ ਧਰ ਕੇ ਇਸ ਤਰੀਕੇ ਨਾਲ ਜੰਗ ਲੜਨੀ, ਅੱਜ ਵੀ ਲੋਕ ਯਾਦ ਕਰਦੇ ਆ, ਚੁਪਹਿਰੇ ਲੱਗਦੇ ਆ ਉਹਨਾਂ ਦੇ ਸਮਰਪਿਤ ਕਰਕੇ, ਉਹਨਾਂ ਦੇ ਪਾਠ ਕਰਦੇ ਹੋਏ। ਇਸ ਤਰੀਕੇ ਨਾਲ ਜੋ ਸੰਗਤ ਵੱਧਦੀ ਜਾ ਰਹੀ ਹੈ ਰੋਜ਼ ਵੱਡੀ ਗਿਣਤੀ ਦੇ ਵਿੱਚ, ਮਨ ਨੂੰ ਸਕੂਨ ਮਿਲਦਾ ਹੋਏਗਾ।
ਇਹ ਜੀ ਧੰਨ ਧੰਨ ਬਾਬਾ ਦੀਪ ਸਿੰਘ ਦੀ ਇਹੋ ਜਿਹੀ ਕਿਰਪਾ ਵਾ ਵੀ ਬੜੀਆਂ ਹੀ ਸੰਗਤਾਂ ਬਾਬਾ ਦੀਪ ਸਿੰਘ ਨੂੰ ਮੰਨਦੀਆਂ ਨੇ ਅਤੇ ਆਪਣੀਆਂ ਮਨ ਚ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਇਹਨਾਂ ਦਰਾਂ ਤੋਂ। ਜੋ ਵੀ ਲੋਕਾਂ ਦੇ ਮਨ ਦੇ ਖਿਆਲ ਹੁੰਦੇ ਨੇ, ਇਸ ਦਰ 'ਤੇ ਆਣ ਕੇ ਜਿਹੜਾ ਵੀ ਕੋਈ ਸ਼ਰਧਾ ਨਾਲ ਸੇਵਾ ਕਰਦਾ ਜਾਂ ਬਾਣੀ ਪੜ੍ਹਦਾ, ਮਹਾਰਾਜ ਉਹਨਾਂ ਦੇ ਆਪ ਕਾਰ ਸਵਾਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੀ ਸੰਗਤ ਪਹੁੰਚੀ ਅੱਜ ਲਕੀਰ ਸਾਹਿਬ ਗੁਰਦੁਆਰਾ ਦੇ ਵਿੱਚ, ਕਿਸ ਤਰੀਕੇ ਨਾਲ ਜਿਹੜਾ ਇਤਿਹਾਸ ਜੁੜਦਾ। ਉਧਰ ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਜਲ ਦੀ ਸੇਵਾ ਕਰ ਰਹੇ ਨੇ, ਇੱਧਰ ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਹੜੀ ਜੋੜੇ ਘਰ ਦੀ ਸੇਵਾ ਕੀਤੀ ਜਾ ਰਹੀ ਹੈ। ਇਹ ਉਹ ਸਥਾਨ ਹੈ ਜਿੱਥੇ ਬਾਬਾ ਜੀ ਨੇ ਕਿਹਾ ਸੀਗਾ ਜਿਨ੍ਹਾਂ ਨੂੰ ਕੁਰਬਾਨੀਆਂ ਦੇਣੀਆਂ ਨੇ ਉਸ ਲਕੀਰ ਤੋਂ ਟੱਪ ਜਾਓ। ਸੋ ਉੱਥੇ ਗੁਰਦੁਆਰਾ ਸਾਹਿਬ ਦਾ ਨਿਰਮਾਣ ਹੋਇਆ। ਤੁਸੀਂ ਦੇਖ ਸਕਦੇ ਹੋ ਜੋੜੇ ਘਰ ਦੇ ਵਿੱਚ ਸੰਗਤ ਪਹੁੰਚੀ ਹੈ। ਹਰ ਇਤਵਾਰ ਦੇ ਇਤਵਾਰ ਇੱਥੇ ਚੁਪਹਿਰਾ ਲੱਗਦਾ ਹੈ। ਕਿਸ ਤਰੀਕੇ ਨਾਲ ਇੱਥੇ ਸੰਗਤ ਮੌਜੂਦ ਹੈ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਅੱਜ ਜਨਮ ਦਿਹਾੜਾ ਕਿੱਡੇ ਵੱਡੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਉਧਰ ਜਿਹੜੇ ਛੋਟੇ ਛੋਟੇ ਬੱਚੇ ਨੇ ਉਹ ਜਲ ਦੀ ਸੇਵਾ ਨਿਭਾ ਰਹੇ ਨੇ। ਜੋੜੇ ਘਰ ਦੇ ਵਿੱਚ ਬਜ਼ੁਰਗ ਮਾਤਾਵਾਂ ਤੋਂ ਲੈ ਕੇ ਛੋਟੇ ਛੋਟੇ ਬੱਚੇ, ਮਾਤਾਵਾਂ ਭੈਣਾਂ ਕਿਸ ਤਰੀਕੇ ਨਾਲ ਜੋੜਿਆਂ ਦੀ ਸੇਵਾ ਨਿਭਾ ਰਹੀਆਂ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਸ਼ਹੀਦ ਦੇ ਕਮਾਲ ਕਿਹਾ ਜਾਂਦਾ ਬਾਬਾ ਜੀ ਨੂੰ। ਸੋ ਇਤਿਹਾਸ ਵੱਡਾ ਜੁੜਦਾ ਇਸ ਗੁਰਦੁਆਰਾ ਸਾਹਿਬ ਦੇ ਨਾਲ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੀ ਇੱਥੇ ਸੰਗਤ ਜਿਹੜੀ ਪਹੁੰਚੀ ਹੈ। ਸੋ ਅੰਦਰ ਅੱਜ ਜਾ ਕੇ ਸੰਗਤ ਨਾਲ ਗੱਲਬਾਤ ਕਰਾਂਗੇ, ਜਿਹੜੇ ਉਸ ਬਾਬਾ ਜੀ ਦੇ ਨਾਮ ਦੇ ਨਾਲ ਜੁੜ ਕੇ ਉਹਨਾਂ ਦੇ ਚਰਨਾਂ ਦੇ ਵਿੱਚ ਬੈਠ ਕੇ ਜਿਹੜਾ ਇਸ ਤਰੀਕੇ ਨਾਲ ਸੇਵਾ ਨਿਭਾ ਰਹੇ ਨੇ। ਸੋ ਆਓ ਜਿਹੜੀ ਸੰਗਤ ਨਾਲ ਗੱਲਬਾਤ ਕਰਦੇ ਹਾਂ ਕਿਸ ਤਰੀਕੇ ਨਾਲ ਜਿਹੜੀ ਜੋੜੇ ਘਰ ਦੇ ਵਿੱਚ ਵੀ ਸੇਵਾ ਨਿਭਾਈ ਜਾ ਰਹੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਅੱਜ ਇੱਥੇ ਜੋੜੇ ਘਰ ਦੇ ਵਿੱਚ ਸੰਗਤ ਬੈਠੀ ਹੈ ਵਾਹਿਗੁਰੂ ਦੇ ਨਾਮ ਦਾ ਜਾਪ ਕਰਦੇ ਹੋਏ। ਮਾਤਾਵਾਂ ਭੈਣਾਂ ਤੋਂ ਲੈ ਕੇ ਜਿਹੜੇ ਛੋਟੇ ਛੋਟੇ ਬੱਚੇ ਤੱਕ ਨੇ ਅੱਜ ਜਿਹੜੀ ਇੱਥੇ ਸੇਵਾ ਕਰਨ ਪਹੁੰਚੇ ਨੇ। ਮਾਤਾ ਜੀ, ਪਹਿਲਾਂ ਤੇ ਬਹੁਤ ਬਹੁਤ ਵਧਾਈਆਂ ਜਨਮ ਦਿਹਾੜੇ ਦੀਆਂ ਬਾਬਾ ਜੀ ਦੇ।
ਸ਼ੁਕਰ ਹੈ ਮਹਾਰਾਜ ਸਭ ਨੂੰ ਵਧਾਈਆਂ ਬਾਬਾ ਜੀ ਦੀਪ ਸਿੰਘ ਦੀਆਂ ਦੇਵੇ ਤੁਹਾਨੂੰ ਵੀ ਬਾਬਾ।
ਮਾਤਾ ਜੀ, ਇੰਨੀ ਉਮਰ ਹੈ ਤੁਹਾਡੀ, ਫਿਰ ਵੀ ਜੋੜੇ ਘਰ ਦੇ ਵਿੱਚ ਛੋਟੇ ਛੋਟੇ ਬੱਚਿਆਂ ਦੇ ਨਾਲ ਬੈਠ ਕੇ ਸੇਵਾ ਨਿਭਾ ਰਹੇ ਹੋ, ਕੀ ਮਹਿਸੂਸ ਕਰਦੇ ਹੋ ਇੱਥੇ?
ਮਹਿਸੂਸ ਕਰਦੇ ਮਹਾਰਾਜ ਦੀ ਸੇਵਾ ਕਰਦੇ ਆਂ ਵੀ ਆਪਣੀ ਤੰਦਰੁਸਤੀ ਦੇਵੇ ਹਰ ਕਿਸੇ ਨੂੰ, ਮਹਾਰਾਜ ਸਭ ਨੂੰ ਤੰਦਰੁਸਤੀਆਂ ਦੇਵੇ ਬਾਬਾ ਦੀਪ ਸਿੰਘ।
ਮਾਤਾ ਜੀ, ਕਹਿੰਦੇ ਆ ਨੌਜਵਾਨ ਜਿਹੜੇ ਆਉਂਦੇ ਨੇ ਉਹਨਾਂ ਦੇ ਨਸ਼ੇ ਛੁੱਟ ਗਏ ਆ, ਘਰਾਂ ਦੇ ਕਲੇਸ਼ ਲੋਕਾਂ ਦੇ ਮੁੱਕ ਗਏ ਆ, ਖੁਸ਼ੀਆਂ ਲੋਕੀ ਪਾ ਰਹੇ ਆ ਇਸ ਤਰੀਕੇ ਦੀ ਸੇਵਾ ਨਿਭਾ ਕੇ। ਜਦੋਂ ਦੇਖਦੇ ਹੋ ਛੋਟੇ ਛੋਟੇ ਬੱਚਿਆਂ ਨੂੰ, ਤੁਸੀਂ ਤੇ ਵੱਡਾ ਤਜਰਬਾ ਕਰ ਚੁੱਕੇ ਹੋ, ਮਨ ਨੂੰ ਅੰਦਰੋਂ ਖੁਸ਼ੀ ਮਿਲਦੀ ਹੋਏਗੀ ਸਭ ਦੇਖਦੇ।
ਖੁਸ਼ੀ ਮਿਲਦੀ, ਖੁਸ਼ੀ ਮਿਲਦੀ, ਸ਼ੁਕਰ ਹੈ, ਸ਼ੁਕਰ ਹੈ ਮਹਾਰਾਜ ਸਭ ਦੇ ਨਸ਼ੇ ਛਡਾਵੇ ਤੇ ਗਾਂਹ ਤੰਦਰੁਸਤੀਆਂ ਬੱਚਿਆਂ ਨੂੰ ਦੇਵੇ ਤੇ ਗਾਂਹ ਚੰਗੀ ਲਾਈਨ 'ਚ ਪਾਵੇ।
ਵੀਰੇ, ਕੀ ਮਹਿਸੂਸ ਕਰਦੇ ਹੋ ਅੱਜ ਇਤਵਾਰ ਦਾ ਦਿਨ ਹੈ, ਨੌਜਵਾਨ ਘੁੰਮਣ ਫਿਰਨ ਗਏ ਅੰਮ੍ਰਿਤਸਰ ਦੇ ਵਿੱਚ, ਪਾਰਟੀਆਂ ਕਰ ਰਹੇ, ਤੁਸੀਂ ਬਾਬਾ ਜੀ ਦੇ ਚਰਨਾਂ 'ਚ ਬੈਠ ਕੇ ਇਸ ਤਰੀਕੇ ਦੀ ਸੇਵਾ ਨਿਭਾ ਰਹੇ ਹੋ, ਕੀ ਮਹਿਸੂਸ ਕਰਦੇ ਹੋ ਇੱਥੇ?
ਮੈਨੂੰ ਵਧੀਆ ਲੱਗਦੀ ਸੇਵਾ ਕਰਨੀ।
ਕਿੱਥੋਂ ਆਏ, ਕਿੱਥੋਂ ਹੋ ਤੁਸੀਂ?
ਬਾਗੜੀਆਂ ਤੋਂ।
ਅੱਛਾ, ਤੇ ਦੂਰੋਂ ਆਉਂਦੇ ਹੋ ਤੁਸੀਂ ਇੱਥੇ ਸੇਵਾ ਨਿਭਾਉਣ, ਵੱਡਾ ਇਤਿਹਾਸ ਜੁੜਦਾ ਬਾਬਾ ਜੀ ਦੇ ਗੁਰਦੁਆਰਾ ਸਾਹਿਬ ਦੇ ਨਾਲ। ਇੱਥੇ ਆ ਕੇ ਜਦੋਂ ਆਪਣੇ ਹੋਰ ਉਮਰ ਦੇ ਨੌਜਵਾਨ ਦੇਖਦੇ ਹੋ ਜਾਂ ਘਰ ਜਾ ਕੇ ਲੋਕਾਂ ਨੂੰ ਦੱਸਦੇ ਹੋ ਕਿ ਸਾਡੇ ਨਾਲ ਚੱਲਿਆ ਕਰੋ, ਉੱਥੇ ਆਨੰਦ ਬੜਾ ਆਉਂਦਾ ਬਾਬਾ ਜੀ ਦੀ ਸੇਵਾ ਕਰਨ,
ਦੱਸੀਦਾ ਵਾ ਬਾਬਾ ਜੀ, ਆਉਂਦੇ ਵੀ ਆ ਕਈ ਵਾਰ। ਹਾਂਜੀ।
ਸੰਗਤ ਵੱਧਦੀ ਜਾ ਰਹੀ ਹੈ।
ਹਾਂਜੀ, ਵੱਧਦੀ ਜਾ ਰਹੀ।
ਸੋ ਬਿਲਕੁਲ ਇਹ ਲਕੀਰ ਸਾਹਿਬ ਗੁਰਦੁਆਰਾ ਵੱਡਾ ਇਤਿਹਾਸ ਜੁੜਦਾ, ਸੰਗਤ ਨਾਲ ਗੱਲਬਾਤ ਵੀ ਕੀਤੀ ਹੈ, ਭਾਵ ਦੱਸੇ ਨੇ ਸੰਗਤ ਨੇ, ਸ਼ਬਦ ਘੱਟ ਹੁੰਦੇ ਨੇ ਕਿਉਂਕਿ ਜਦੋਂ ਇਸ ਤਰੀਕੇ ਦੇ ਭਾਵ ਦਿਲ ਦੇ ਵਿੱਚ ਆ ਜਾਣ ਫਿਰ ਗੱਲਾਂ ਬਾਤਾਂ ਜ਼ਿਆਦੀਆਂ ਨਹੀਂ ਹੋ ਪਾਉਂਦੀਆਂ। ਸੋ ਬਿਲਕੁਲ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ, ਤੁਸੀਂ ਦੇਖ ਸਕਦੇ ਹੋ ਹਜੇ ਵੀ ਜਿਹੜੀ ਲਗਾਤਾਰ ਸੰਗਤ ਆ ਰਹੀ ਹੈ। ਸੋ ਜ਼ਰੂਰ ਇਹ ਬੇਨਤੀ ਕੀਤੀ ਗਈ ਹੈ ਕਿ ਗੁਰੂ ਦੇ ਨਾਲ ਜੁੜਿਆ ਜਾਵੇ, ਜਿਹੜਾ ਪਿਆਰ ਹੈ ਉਸ ਗੁਰੂ ਦੇ ਚਰਨਾਂ ਨਾਲ ਉਹ ਤੁਹਾਨੂੰ ਦੁਨੀਆਦਾਰੀ ਤੋਂ ਮੁਕਤ ਕਰ ਦਿੰਦਾ, ਜਿਹੜੇ ਚੱਕਰਾਂ 'ਚ ਅਸੀਂ ਪੈ ਜਾਂਦੇ ਹਾਂ। ਸੋ ਅੱਜ ਜਨਮ ਦਿਹਾੜਾ ਹੈ, ਸਾਡੇ ਚੈਨਲ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਵਧਾਈਆਂ ਨੇ। ਤੁਸੀਂ ਦੇਖ ਰਹੇ ਹੋ on air, ਮੈਂ ਹਾਂ ਦਾਨਿਸ਼ ਗੁਪਤਾ, ਕੈਮਰਾਮੈਨ ਮੰਚ ਦੇ ਨਾਲ।